ਸਰਹਾਲੀ ਰੋਡ ਪੱਟੀ ਤੇ ਇੱਕ doctor ਅਤੇ ਇੱਕ nurse ਤੇ ਫਾਇਰਿੰਗ ਹੋਈ ਹੈ। ਦੋਨਾਂ ਨੂੰ ਸੰਧੂ ਹਸਪਤਾਲ ਪੱਟੀ ਵਿਖੇ ਦਾਖਲ ਕਰਵਾਇਆ ਗਿਆ। ਦੱਸਿਆ ਜਾ ਰਿਹਾ ਹੈ ਕਿ doctor ਨਿਸ਼ਾਨ ਸਿੰਘ ਵਾਸੀ ਦਦੇਹਰ ਸਾਹਿਬ ਅਤੇ nurse ਸਵੇਤਾ ਸ਼ਰਮਾ, ਜੋ ਕਿ ਪੱਟੀ ਸਰਹਾਲੀ ਰੋਡ ਤੇ ਹੋਮਿਓਪੈਥੀ ਦੀ ਨਿੱਜੀ ਪ੍ਰੈਕਟਿਸ ਕਰਦੇ ਨੇ, ਤੇ ਉਹਨਾਂ ਤੇ ਅਣਪਛਾਤੇ ਵਿਅਕਤੀਆਂ ਵੱਲੋਂ ਤਿੰਨ ਤੋਂ ਚਾਰ ਗੋਲੀਆਂ ਚਲਾ ਦਿੱਤੀਆਂ ਗਈਆਂ। ਹਾਲਾਂਕਿ ਇਸੇ ਦੌਰਾਨ ਉਹ ਗੰਭੀਰ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਪੱਟੀ ਦੇ ਸੰਧੂ ਹਸਪਤਾਲ ਇਲਾਜ ਦੇ ਲਈ ਦਾਖਲ ਕਰਵਾਉਣਾ ਪਿਆ ਅਤੇ ਜਿੱਥੇ ਮੁੱਢਲਾ ਇਲਾਜ ਕਰਨ ਤੋਂ ਬਾਅਦ ਉਹਨਾਂ ਨੂੰ ਸਰਕਾਰੀ ਹਸਪਤਾਲ ਪੱਟੀ ਰੈਫਰ ਕਰ ਦਿੱਤਾ ਗਿਆ। ਦੱਸਿਆ ਜਾ ਰਿਹਾ ਹੈ doctor ਦੇ ਪੱਟ ਦੇ ਵਿੱਚ ਗੋਲੀ ਲੱਗੀ ਹੈ, ਜਦਕਿ nurse ਦੇ ਬਾਂਹ ਦੇ ਵਿੱਚ ਗੋਲੀ ਲੱਗੀ ਹੈ ਅਤੇ ਇਹ ਵੀ ਦੱਸਿਆ ਜਾ ਰਿਹਾ ਉਹਨਾਂ ਦੀ ਹਾਲਤ ਹਾਲਾਂਕਿ ਖਤਰੇ ਤੋਂ ਬਾਹਰ ਹੈ।
ਕੀ ਨਾਮ ਭਾਜੀ ਤੁਹਾਡਾ?
ਨਿਰਮਲ ਸਿੰਘ।
ਇਹ ਤੁਹਾਡਾ ਜਿਹੜਾ ਸਰਹਾਲੀ ਰੋਡ ਤੇ ਇਲੈਕਟ੍ਰੋਪੈਥੀ ਹੋਮ ਹੋਮ ਇਲੈਕਟ੍ਰੋ
ਇਲੈਕਟ੍ਰੋਮੋਪੈਥੀ ਦਾ ਕਲੀਨਿਕ ਆ ਜੀ।
ਕਲੀਨਿਕ, ਤੁਸੀਂ ਉੱਥੇ ਬਤੌਰ doctor?
ਉੱਥੇ ਨਹੀਂ, ਬਤੌਰ doctor ਜੀ। ਮੈਂ ਬਾਜ਼ਾਰ ਗਿਆ ਸੀ, ਛੋਟਾ ਬ੍ਰਦਰ ਮੇਰਾ ਉੱਥੇ ਕਲੀਨਿਕ ਤੇ ਬੈਠਾ ਸੀ।
ਕੀ ਨਾਮ ਜੀ ਉਹਨਾਂ ਦਾ?
ਉਹਨਾਂ ਦਾ ਨਿਸ਼ਾਨ ਸਿੰਘ ਆ ਜੀ। ਇੱਕ ਹੈਲਪਰ ਸੀ ਮੇਰੇ ਬੈਠੇ ਉੱਥੇ, ਸ਼ਵੇਤਾ ਸ਼ਰਮਾ।
ਜੀ ਜੀ ਸਰ।
ਕੋਈ ਆਇਆ ਜੀ, ਉਹਨਾਂ ਨੂੰ ਗੋਲੀ ਮਾਰ ਕੇ ਚਲੇ ਗਿਆ ਜੀ। ਛੋਟੇ ਬ੍ਰਦਰ ਤੇ ਦੋ ਗੋਲੀਆਂ ਲੱਗੀਆਂ, ਇੱਕ ਗੋਲੀ ਉਹਨੇ ਮੇਰੇ ਹੈਲਪਰ ਸ਼ਵੇਤਾ ਸ਼ਰਮਾ ਤੇ ਲੱਗੀ ਹੈ ਜੀ।
ਕੋਈ ਉੱਥੇ ਕੋਈ ਲੁੱਟ ਖੋਹ ਵਗੈਰਾ ਦੀ ਕੋਈ ਘਟਨਾ?
ਨਹੀਂ, ਲੁੱਟ ਖੋਹ ਕੋਈ ਨਹੀਂ ਹੋਈ ਜੀ। ਉਹਨਾਂ ਨਾਂ ਹੀ ਪੁੱਛਿਆ ਜੀ, ਬਸ ਨਾਂ ਪੁੱਛ ਕੇ ਗੋਲੀ ਮਾਰਤੀ।
ਨਾਂ ਕਿਹਨਾਂ ਦਾ ਪੁੱਛਿਆ ਜੀ ਉਹਨਾਂ ਨੇ?
ਛੋਟੇ ਬ੍ਰਦਰ ਦਾ ਜੀ।
ਅੱਛਾ, ਉਹਨਾਂ ਦਾ ਹੀ ਨਾਂ ਪੁੱਛਿਆ ਔਰ ਉਹਨਾਂ ਨੇ ਹੀ ਉਹਨਾਂ ਨੇ ਸ਼ੂਟ ਕੀਤਾ।
ਹਾਂ ਹਾਂ ਹਾਂਜੀ ਹਾਂਜੀ।
ਕੋਈ ਤੁਹਾਡਾ ਕਿਸੇ ਨਾਲ ਕੋਈ ਕੋਈ ਡਿਸਪਿਊਟ ਵਗੈਰਾ?
ਨਹੀਂ ਜੀ, ਕੋਈ ਵੈਰ ਵਿਰੋਧ ਨਹੀਂ ਹੈਗਾ ਜੀ ਕਿਸੇ ਨਾਲ।
ਤੁਸੀਂ ਪ੍ਰੋਪਰ ਪੱਟੀ ਦੇ ਰਹਿਣ ਵਾਲੇ ਤੁਸੀਂ?
ਅਸੀਂ ਦਦੇਹਰ ਸਾਹਿਬ ਦੇ ਰਹਿਣ ਵਾਲੇ ਹਾਂ ਜੀ।
ਅੱਛਾ, ਤੁਸੀਂ ਦਦੇਹਰ ਸਾਹਿਬ ਤੋਂ ਆਣ ਕੇ ਇੱਥੇ ਕਲੀਨਿਕ ਕਦੋਂ ਦੇ ਕਰ ਰਹੇ ਹੋ?
ਚਾਰ ਸਾਲ ਹੋ ਗਏ ਜੀ ਇੱਥੇ ਕਰਦੇ ਨੂੰ ਕੰਮ।
ਅ, ਠੀਕ ਹੈ ਜੀ। ਤੇ ਇਸ ਸੰਬੰਧੀ ਕੋਈ ਮਤਲਬ ਉੱਥੇ ਕੋਈ ਲੁੱਟ ਖੋਹ ਨਹੀਂ, ਇਸ ਤੋਂ ਪਹਿਲਾਂ ਕੋਈ ਇਨਸੀਡੈਂਟ ਹੋਇਆ ਹੋਵੇ ਤੁਹਾਡੇ ਨਾਲ?
ਨਾ ਜੀ ਨਾ ਜੀ, ਕਦੀ ਕੁਛ ਇਸ ਤਰ੍ਹਾਂ ਹੋਇਆ ਨਹੀਂ ਜੀ।
ਤੁਸੀਂ ਇਸ ਘਟਨਾ ਨੂੰ ਕੀ ਮੰਨ ਕੇ ਚੱਲਦੇ ਹੋ ਭਲਾ ਜੀ?
ਦੇਖੋ ਜੀ, ਉਹਨੇ ਤੇ ਪਤਾ ਲੱਗੂ, ਪੁਲਿਸ ਹੀ ਫਾਇਦਾ ਦੱਸੇ ਕਰਕੇ ਦੱਸੇਗੀ ਜੀ ਕਿ ਕੀ ਹਿਸਾਬ। ਅਸੀਂ ਸਾਡਾ ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂ ਹੈਗਾ ਜੀ, ਨਾ ਕਿਸੇ ਨਾਲ ਕੋਈ ਲਾਗ ਡਾਟ ਆ।
ਠੀਕ ਹੈ ਜੀ। ਇਸ ਤੋਂ ਪਹਿਲਾਂ ਕੋਈ ਇਦਾਂ ਦੀ?
ਨਾ ਜੀ ਨਾ, ਕਦੀ ਸਾਡਾ ਕਦੀ ਨਾ ਕੋਈ ਝਗੜਾ ਤੱਕ ਨਹੀਂ ਹੋਇਆ ਜੀ।
ਠੀਕ ਹੈ ਜੀ।
ਉਹ ਦਵਾਈ ਨਹੀਂ ਦਿੰਦਾ ਲੂਤਾਂ ਦੀ ਮੌਕੇ ਦੀ ਮਨੀ ਮੌਕੇ ਦਵਾਈ ਇੱਥੋਂ ਹੀ ਮਿਲਦੀ ਆ ਸਾਰੇ ਦੁਕਾਨ ਤੋਂ। ਮੈਂ ਚਾਰ ਸਾਲ ਹੋ ਗਏ ਛੱਡੀ ਨੂੰ। ਇੰਨਾ ਪੁੱਛਿਆ ਉਹਨੇ, ਜਦੋਂ ਗੋਲੀ ਮਾਰਨ ਲੱਗਾ ਭੱਜ ਗਿਆ ਪਛਾਣ ਨੂੰ। ਜਦੋਂ ਭੱਜਿਆ ਭੱਜਦੇ ਤੇ ਲਾਤੇ ਵੱਜ ਗਈ।
ਨਹੀਂ, ਇਹ ਖੋਖੇ ਦੇ ਬੂਹੇ 'ਚ ਪਏ ਅਗਲੇ ਅੰਦਰ ਨੇ ਯਾਰ।
ਇਹ ਤੈਨੂੰ ਪੁੱਛਿਆ ਉਹਨਾਂ ਕੋ ਸੁਹਾਵੇ ਤੈਨੂੰ ਪੁੱਛਿਆ ਸੁਹਾਵੇ
ਕਿੰਨੀਆਂ ਗੋਲੀਆਂ ਕਿੰਨੀਆਂ ਗੋਲੀਆਂ ਚਲਾਈਆਂ ਉਹਨਾਂ ਨੇ?
ਮੈਨੂੰ ਦੋ ਕੁ ਵੀ ਤਿੰਨ ਮਾਰੀਆਂ ਗੋਲੀਆਂ ਉਹਨਾਂ ਨੇ।
ਦੁਕਾਨ ਕਰਦਾ ਰਿਹਾ? ਨਹੀਂ, ਤੈਨੂੰ ਪੁੱਛਿਆ ਉਹਨਾਂ ਸੁਹਾਵੇ ਦੁਕਾਨ?
ਹਾਂ ਹਾਂਜੀ ਹਾਂਜੀ।
ਹਾਂ ਹਾਂ, ਡੀਐਸਪੀ ਕਹਿਣ ਡਿਆ ਨਾ, ਉਹਨੇ ਡੀਐਸਪੀ ਕਹਿੰਦਾ ਵੀ ਮੁੰਡੇ ਨੂੰ ਪੁੱਛਿਆ ਵੀ ਤੁਸੀਂ ਸੁਹਾਵੇ ਕੰਮ ਦੁਕਾਨ ਕਰਦੇ ਨੇ?
ਹਾਂ, ਮੈਨੂੰ ਮੈਂ ਕਿਹਾ ਕਿ ਤੇਰਾ ਨਾਂ ਨਿਸ਼ਾਨ ਤੇਰਾ ਨਹੀਂ ਆ? ਮੈਂ ਹਾਂਜੀ। ਕਹਿੰਦਾ ਤੇਰਾ ਨਾਂ ਕੀ? ਮੈਂ ਮੇਰਾ ਨਿਸ਼ਾਨ ਕਾ ਤੇ ਸੁਹਾਵੇ ਦੁਕਾਨ ਕਰਦਾ ਤੇ ਦਵਾਈ ਖੜਨੀ ਮੌਕਿਆਂ ਦੀ। ਤੇ ਮੈਂ ਦੁਕਾਨ ਤੇ ਕਰਦਾ ਰਿਹਾ ਸੁਹਾਵੇ, ਪਰ ਸੁਹਾਵੇ ਤੇ ਨਹੀਂ, ਮੈਂ ਦਵਾਈ ਉੱਥੇ ਮਿਲਣੀ ਮੌਕਿਆਂ ਦੀ।
ਕੋਈ ਲੁੱਟ ਖੋਹ ਤਾਂ ਨਹੀਂ ਹੋਈ ਦੁਕਾਨ 'ਚ?
ਨਹੀਂ,
ਨਹੀਂ ਭਾਈ, ਕੋਈ ਲੁੱਟ ਖੋਹ ਨਹੀਂ ਹੋਈ, ਕੋਈ ਕੁਛ ਨਹੀਂ।
ਕੋਈ ਤੁਹਾਡਾ ਕਿਸੇ ਨਾਲ ਰੰਜਿਸ਼ ਜਾਂ ਕੁਝ ਹੋਰ?
ਨਹੀਂ ਬਾਈ, ਨਹੀਂ, ਸ਼ੱਕ ਵੀ ਨਹੀਂ ਕਿਸੇ ਨਾਲ ਕੋਈ।
ਕੋਈ ਸ਼ੱਕ ਚੁੱਕ? ਕੋਈ ਸ਼ੱਕ ਕਿਸੇ ਤੇ?
ਅਸੀਂ ਕਿਸੇ ਨਾਲ ਲੜੇ ਨਹੀਂ, ਸ਼ੱਕ ਤਾਂ ਕਰੀ ਆਪਾਂ ਕਿਸੇ ਨਾਲ ਲੜੇ ਨਹੀਂ।
ਮੈਂ ਨਾ ਮੁੰਡੇ ਚਾਰ।
ਸਰ, ਇਹ ਘਟਨਾ ਜਿਹੜੀ ਸਰਹਾਲੀ ਰੋਡ ਤੇ ਗੋਲੀ ਦੀ ਵਾਪਰੀ ਦੇ ਵਿੱਚ ਇੱਕ ਲੜਕਾ ਔਰ ਇੱਕ ਲੜਕੀ ਜ਼ਖਮੀ ਹੋਏ ਨੇ, ਇਸ ਘਟਨਾ ਬਾਰੇ ਪੁਲਿਸ ਨੇ ਜਾ ਕੇ ਮੌਕਾ ਦੇਖਿਆ, ਕੀ ਹੁਣ ਤੱਕ ਜਿਹੜੀ ਆ ਇਨਪੁਟ ਸਾਹਮਣੇ ਆਏ?
ਇਹ ਦੋਨੇ ਜਣੇ ਨਿਰਮਲ ਸਿੰਘ ਤੇ ਗੁਰ- ਅਹ ਨਿਸ਼ਾਨ ਸਿੰਘ ਦੋਨੇ ਜਣੇ ਉੱਥੇ ਹਸਪੀਟਲ ਇਹਨਾਂ ਨੇ ਖੋਲ੍ਹਿਆ, ਦੁਕਾਨ ਕਰਦੇ ਆ। ਪਹਿਲਾਂ ਇਹ ਚਾਰ ਸਾਲ ਪਹਿਲਾਂ ਸੁਹਾਵੇ ਕਰਦੇ ਸੀ ਤੇ ਇਹਨਾਂ ਨੇ ਆਪਣਾ ਉੱਥੇ ਦੋ ਜਣੇ ਆਏ ਆ ਤੇ ਉਹ ਆਪਣਾ ਫਾਇਰਿੰਗ ਕਰਕੇ ਗਏ। ਇੱਕ ਇਹਦੇ ਨਿਸ਼ਾਨ ਸਿੰਘ ਦੇ ਗੋਲੀ ਲੱਗੀ ਆ ਤੇ ਇੱਕ ਨਾਲ ਉੱਥੇ ਇਹਨਾਂ ਦੀ ਲੜਕੀ ਸੀ, ਉਹਦੇ ਅਰਕ ਤੇ ਲੱਗੀ।
ਪੁਲਿਸ ਜਿਹੜੀ ਇਸ ਘਟਨਾ ਨੂੰ ਅ, ਕਿਸ ਨਜ਼ਰੀਏ ਤੋਂ ਦੇਖ ਰਹੀ ਹੈ? ਲੁੱਟ ਖੋਹ ਦੀ ਘਟਨਾ ਹੈ ਜਾਂ ਕੋਈ ਰੰਜਿਸ਼ ਦੀ ਜਾਂ ਕਿਸ ਤਰ੍ਹਾਂ ਦੀ ਘਟਨਾ ਨਾਲ ਮਤਲਬ ਦੇਖਿਆ ਜਾ?
ਇਹ ਹੁਣ ਗਾਂਹ ਆਪਣਾ ਤਫਤੀਸ਼ ਕਰਦੇ ਆ ਵੀ ਇਹਨਾਂ ਦੀ ਕੀ ਕੋਈ ਪੁਰਾਣੀ ਰੰਜਿਸ਼ ਹੈ ਕੀ ਹੈ।
ਸਰ, ਕਿੰਨੇ ਫਾਇਰ ਹੋਏ ਜੀ?
ਦੋ ਫਾਇਰ ਹੋਏ।